ਵੀ ਇਹ ਫਿਲਮ ਤੁਹਾਡੀ ਆਪਣੀ ਹੈ, ਇਹਨੂੰ ਹੁੰਮ ਹੁਮਾ ਕੇ ਪਿਆਰ ਦਿਓ। ਸਿਨੇਮਾ ਘਰਾਂ ਦਾ ਸ਼ਿੰਗਾਰ ਬਣ ਚੁੱਕੀ ਹੈ ਦਸ ਤਰੀਕ ਨੂੰ ਤੇ ਤੁਹਾਡੇ ਪਿਆਰ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਇਹਦੇ ਵਿੱਚ ਇੱਕ ਪਿਓ ਤੇ ਚਾਰ ਕੁੜੀਆਂ ਦੀ ਕਹਾਣੀ ਹੈ।
ਅਸੀਂ ਐਜ਼ ਆਡੀਅੰਸ ਵੀ ਕਮਿਟ ਕਰੀਏ ਕਿ ਅਸੀਂ ਦੇਖਣ ਜਾਵਾਂਗੇ ਥੀਏਟਰਸ ਦੇ ਵਿੱਚ, ਸੋ that ਇਹਨਾਂ ਨੂੰ ਹੋਰ ਹੁੰਗਾਰਾ ਮਿਲੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ GNE ਕਾਲਜ ਦੇ ਵਿੱਚ। ਸੋ ਸਾਡੀ ਸਾਰੀ Raavi De Kande ਦੀ ਟੀਮ ਪਹੁੰਚੀ ਹੋਈ ਹੈ। ਸੋ ਤੁਹਾਨੂੰ ਸਾਰਿਆਂ ਨੂੰ ਇਹ ਗੁਜ਼ਾਰਿਸ਼ ਹੈ ਵੀ ਇਹ ਫਿਲਮ ਤੁਹਾਡੀ ਆਪਣੀ ਹੈ, ਇਹਨੂੰ ਹੁੰਮ ਹੁਮਾ ਕੇ ਪਿਆਰ ਦਿਓ। ਸਿਨੇਮਾ ਘਰਾਂ ਦਾ ਸ਼ਿੰਗਾਰ ਬਣ ਚੁੱਕੀ ਹੈ ਦਸ ਤਰੀਕ ਨੂੰ ਤੇ ਤੁਹਾਡੇ ਪਿਆਰ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਇਹਦੇ ਵਿੱਚ ਇੱਕ ਪਿਓ ਤੇ ਚਾਰ ਕੁੜੀਆਂ ਦੀ ਕਹਾਣੀ ਹੈ, ਜਿਹੜੀ ਇੱਕ ਮੈਸੇਜ ਵੀ ਦੇ ਰਹੀ ਹੈ ਤੇ ਐਂਟਰਟੇਨਮੈਂਟ ਵੀ ਖੂਬ ਹੈ ਤੇ ਰਿਸ਼ਤਿਆਂ ਨੂੰ ਉਜਾਗਰ ਕਰਨ ਵਾਲੀ ਫਿਲਮ ਹੈ। ਸੋ ਪਲੀਜ਼ ਜਦੋਂ ਵੀ ਤੁਹਾਨੂੰ ਟਾਈਮ ਲੱਗਦਾ ਹੈ ਤਾਂ ਆਪਣੇ ਆਪਣੇ ਨੇੜਲੇ ਸਿਨੇਮਾ ਘਰਾਂ 'ਚ ਜਾ ਕੇ ਤੁਸੀਂ ਇਸ ਫਿਲਮ ਦਾ ਹੋਰ ਜ਼ਿਆਦਾ ਸ਼ਿੰਗਾਰ ਵਧਾਓ। Thank you ਜੀ।
ਅ, ਮੈਂ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਵੱਲੋਂ ਅੱਜ ਆਈ ਹੋਈ ਇੱਥੇ ਸਟਾਰ ਕਾਸਟ, ਜਿਹੜੀ ਕਿ Raavi De Kande ਮੂਵੀ ਦੀ ਸਟਾਰ ਕਾਸਟ ਹੈ, ਉਹਨਾਂ ਦਾ ਸਵਾਗਤ ਕਰਦੀ ਹਾਂ। ਤੇ ਅੱਜ ਅਸੀਂ ਟ੍ਰੇਲਰ ਦੇਖ ਕੇ ਬਹੁਤ ਖੁਸ਼ ਹੋਏ ਹਾਂ ਕਿ ਇਦਾਂ ਦਾ ਸਬਜੈਕਟ ਇਹਨਾਂ ਨੇ ਪਿਕ ਕੀਤਾ ਹੈ ਜੋ ਕਿ ਸਾਰੇ ਪੰਜਾਬ ਨੂੰ ਦੇਖਣਾ ਚਾਹੀਦਾ ਹੈ ਔਰ ਇਦਾਂ ਦੇ ਸਬਜੈਕਟਸ ਤੇ ਮੂਵੀਜ਼ ਬਣਦੀਆਂ ਰਹਿਣ ਤੇ ਅਸੀਂ ਐਜ਼ ਆਡੀਅੰਸ ਵੀ ਕਮਿਟ ਕਰੀਏ ਕਿ ਅਸੀਂ ਦੇਖਣ ਜਾਵਾਂਗੇ ਥੀਏਟਰਸ ਦੇ ਵਿੱਚ, ਸੋ that ਇਹਨਾਂ ਨੂੰ ਹੋਰ ਹੁੰਗਾਰਾ ਮਿਲੇ। ਤੇ ਅਸੀਂ ਅੱਜ ਸਟਾਰਕਾਸਟ ਨੂੰ ਮਿਲ ਕੇ ਬਹੁਤ ਖੁਸ਼ ਹੋਏ ਹਾਂ। ਸਾਰੇ ਥੀਏਟਰ ਆਰਟਿਸਟ ਨੇ, ਸਭ ਨੇ ਬਹੁਤ ਮਿਹਨਤ ਕੀਤੀ ਹੈ। ਉੱਥੇ ਹੀ ਅਸੀਂ ਮਿਸ ਕਰਦੇ ਹਾਂ ਅ, ਪੰਕਜ ਕਪੂਰ ਜੀ ਨੂੰ। I think ਤੀਹ ਪੈਂਤੀ ਸਾਲ ਹੋ ਗਏ ਉਹਨਾਂ ਨੂੰ ਪੰਜਾਬੀ ਸਿਨੇਮਾ ਨੂੰ ਛੱਡੇ ਹੋਏ, ਕਹਿ ਲਓ ਕਿ ਹੁਣ ਉਹ ਵਾਪਸ ਆਏ ਨੇ ਐਂਡ ਅਸੀਂ ਅਪਰੀਸ਼ੀਏਟ ਕਰਦੇ ਹਾਂ and we will love to see him more in Punjabi cinema.
ਅੱਜ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਅ, ਇਸ ਮੂਵੀ ਦੇ ਸਟਾਰ ਕਾਸਟ ਸਾਡੇ ਕੋਲ ਆਏ ਨੇ ਔਰ ਪੰਕਜ ਕਪੂਰ ਸਰ ਨੂੰ ਅਸੀਂ ਮਿਸ ਕਰ ਰਹੇ ਹਾਂ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਉਹਨਾਂ ਦੇ ਫੈਨ ਹਾਂ, ਜਦੋਂ ਤੋਂ ਉਹਨਾਂ ਦਾ ਕਰਮਚੰਦ ਚੱਲਦਾ ਸੀਗਾ, ਜਸੂਸ ਕਰਮਚੰਦ। ਤੇ ਇਸ ਤੋਂ ਇਲਾਵਾ ਜਿੰਨੇ ਉੱਘੇ ਅਦਾਕਾਰ ਇਸ ਫਿਲਮ 'ਚ ਨੇ, ਅਸੀਂ ਉਹਨਾਂ ਨੂੰ ਮਿਲ ਕੇ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ। ਅਸੀਂ ਟ੍ਰੇਲਰ ਦੇਖਿਆ ਅਜੇ, ਟ੍ਰੇਲਰ ਦੇਖ ਕੇ ਅਸੀਂ ਬਹੁਤ ਉਤਸ਼ਾਹਿਤ ਹਾਂ ਕਿ ਅਸੀਂ ਜਲਦੀ ਹੀ ਇਹ ਮੂਵੀ ਦੇਖਣ ਜਾਵਾਂਗੇ ਔਰ ਉਮੀਦ ਕਰਦੇ ਹਾਂ ਕਿ ਸਾਰੇ ਬੱਚੇ, ਸਾਰੀ ਆਡੀਅੰਸ ਵੀ ਇਸ ਮੂਵੀ ਨੂੰ ਬਹੁਤ ਜ਼ਿਆਦਾ ਪਿਆਰ ਦੇਣਗੇ।
ਸਤਿ ਸ਼੍ਰੀ ਅਕਾਲ ਜੀ। ਅੱਜ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ Raavi De Kande ਦੀ ਸਟਾਰ ਕਾਸਟ ਪਹੁੰਚੀ ਆ। ਅ, ਫਿਲਮਾਂ ਤਾਂ ਪਹਿਲਾਂ ਵੀ ਬਹੁਤ ਬਣੀਆਂ ਨੇ, ਹੁਣ ਵੀ ਬਣ ਰਹੀਆਂ ਤੇ ਅੱਗੇ ਵੀ ਬਣਨਗੀਆਂ, ਪਰ ਇਹੋ ਜਿਹੀ ਜਿਹੜੀ ਵਿਲੱਖਣ ਫਿਲਮ ਜਤਿੰਦਰ ਚੌਹਾਨ ਤੇ ਸੰਦੀਪ ਸਿੱਧੂ ਨੇ ਬਣਾਈ ਆ, ਉਹ ਵਾਕਈ ਕਾਬਲੀਅਤ ਤਾਰੀਫ ਆ। ਮੈਂ ਤਾਂ ਫਿਲਮ ਦੇਖ ਚੁੱਕਾ ਵੈਸੇ ਤਾਂ। ਫਿਲਮ ਦੇਖ ਕੇ ਮੈਂ ਇੰਨਾ ਕੁ ਇੰਪ੍ਰੈਸ ਹੋਇਆ ਕਿ ਮੈਂ ਟੀਮ ਨੂੰ ਰਿਕੁਐਸਟ ਕੀਤੀ ਵੀ ਸਾਡੇ ਕਾਲਜ ਪਹੁੰਚੋ। ਉਹਦਾ ਕਾਰਨ ਹੈ ਕਿ ਯੂਥ ਨੂੰ ਪਤਾ ਲੱਗਣਾ ਚਾਹੀਦਾ ਕਿ ਇਦਾਂ ਦੇ ਡਿਫਰੈਂਟ ਸਬਜੈਕਟ ਵੀ ਬਣਨੇ ਚਾਹੀਦੇ ਨੇ। ਸੋ ਅੱਜ ਸਾਡੇ ਕਾਲਜ ਦੇ ਵਿੱਚ ਅ, ਸੰਦੀਪ ਕੌਰ ਸਿੱਧੂ ਤੇ ਨਾਲ ਜਤਿੰਦਰ ਚੌਹਾਨ, ਅ, ਜੱਸੀ ਹੋਣੀ, ਧੀਰਜ ਕੁਮਾਰ ਜੀ, ਸੈਮੂਅਲ ਜੌਨ ਤੇ ਧੀਰਜ ਹੋਣੀ ਪਹੁੰਚੇ ਨੇ ਸਟਾਰ ਕਾਸਟ। ਉਹਨਾਂ ਸਾਰਿਆਂ ਨੇ ਬੱਚਿਆਂ ਨਾਲ ਬਹੁਤ ਵਧੀਆ ਇੰਟਰੈਕਸ਼ਨ ਕੀਤੀ ਤੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਬੱਚਿਆਂ ਦਾ ਤੇ ਸਟਾਫ ਦਾ ਵਾਅਦਾ ਆ ਕਿ ਇਸ ਫਿਲਮ ਨੂੰ ਪੂਰੀ ਤਰ੍ਹਾਂ ਕਾਮਯਾਬ ਬਣਾਉਣਗੇ ਜੀ। ਧੰਨਵਾਦ।
ਵੀ ਇਹ ਫਿਲਮ ਤੁਹਾਡੀ ਆਪਣੀ ਹੈ, ਇਹਨੂੰ ਹੁੰਮ ਹੁਮਾ ਕੇ ਪਿਆਰ ਦਿਓ। ਸਿਨੇਮਾ ਘਰਾਂ ਦਾ ਸ਼ਿੰਗਾਰ ਬਣ ਚੁੱਕੀ ਹੈ ਦਸ ਤਰੀਕ ਨੂੰ ਤੇ ਤੁਹਾਡੇ ਪਿਆਰ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਇਹਦੇ ਵਿੱਚ ਇੱਕ ਪਿਓ ਤੇ ਚਾਰ ਕੁੜੀਆਂ ਦੀ ਕਹਾਣੀ ਹੈ।
ਅਸੀਂ ਐਜ਼ ਆਡੀਅੰਸ ਵੀ ਕਮਿਟ ਕਰੀਏ ਕਿ ਅਸੀਂ ਦੇਖਣ ਜਾਵਾਂਗੇ ਥੀਏਟਰਸ ਦੇ ਵਿੱਚ, ਸੋ that ਇਹਨਾਂ ਨੂੰ ਹੋਰ ਹੁੰਗਾਰਾ ਮਿਲੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਜੀਐਨਜੀ ਕਾਲਜ ਦੇ ਵਿੱਚ। ਸੋ ਸਾਡੀ ਸਾਰੀ Raavi De Kande ਦੀ ਟੀਮ ਪਹੁੰਚੀ ਹੋਈ ਹੈ। ਸੋ ਤੁਹਾਨੂੰ ਸਾਰਿਆਂ ਨੂੰ ਇਹ ਗੁਜ਼ਾਰਿਸ਼ ਹੈ ਵੀ ਇਹ ਫਿਲਮ ਤੁਹਾਡੀ ਆਪਣੀ ਹੈ, ਇਹਨੂੰ ਹੁੰਮ ਹੁਮਾ ਕੇ ਪਿਆਰ ਦਿਓ। ਸਿਨੇਮਾ ਘਰਾਂ ਦਾ ਸ਼ਿੰਗਾਰ ਬਣ ਚੁੱਕੀ ਹੈ ਦਸ ਤਰੀਕ ਨੂੰ ਤੇ ਤੁਹਾਡੇ ਪਿਆਰ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਇਹਦੇ ਵਿੱਚ ਇੱਕ ਪਿਓ ਤੇ ਚਾਰ ਕੁੜੀਆਂ ਦੀ ਕਹਾਣੀ ਹੈ, ਜਿਹੜੀ ਇੱਕ ਮੈਸੇਜ ਵੀ ਦੇ ਰਹੀ ਹੈ ਤੇ ਐਂਟਰਟੇਨਮੈਂਟ ਵੀ ਖੂਬ ਹੈ ਤੇ ਰਿਸ਼ਤਿਆਂ ਨੂੰ ਉਜਾਗਰ ਕਰਨ ਵਾਲੀ ਫਿਲਮ ਹੈ। ਸੋ ਪਲੀਜ਼ ਜਦੋਂ ਵੀ ਤੁਹਾਨੂੰ ਟਾਈਮ ਲੱਗਦਾ ਹੈ ਤਾਂ ਆਪਣੇ ਆਪਣੇ ਨੇੜਲੇ ਸਿਨੇਮਾ ਘਰਾਂ 'ਚ ਜਾ ਕੇ ਤੁਸੀਂ ਇਸ ਫਿਲਮ ਦਾ ਹੋਰ ਜ਼ਿਆਦਾ ਸ਼ਿੰਗਾਰ ਵਧਾਓ। Thank you ਜੀ।
ਅ, ਮੈਂ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਵੱਲੋਂ ਅੱਜ ਆਈ ਹੋਈ ਇੱਥੇ ਸਟਾਰ ਕਾਸਟ, ਜਿਹੜੀ ਕਿ Raavi De Kande ਮੂਵੀ ਦੀ ਸਟਾਰ ਕਾਸਟ ਹੈ, ਉਹਨਾਂ ਦਾ ਸਵਾਗਤ ਕਰਦੀ ਹਾਂ। ਤੇ ਅੱਜ ਅਸੀਂ ਟ੍ਰੇਲਰ ਦੇਖ ਕੇ ਬਹੁਤ ਖੁਸ਼ ਹੋਏ ਹਾਂ ਕਿ ਇਦਾਂ ਦਾ ਸਬਜੈਕਟ ਇਹਨਾਂ ਨੇ ਪਿਕ ਕੀਤਾ ਹੈ ਜੋ ਕਿ ਸਾਰੇ ਪੰਜਾਬ ਨੂੰ ਦੇਖਣਾ ਚਾਹੀਦਾ ਹੈ ਔਰ ਇਦਾਂ ਦੇ ਸਬਜੈਕਟਸ ਤੇ ਮੂਵੀਜ਼ ਬਣਦੀਆਂ ਰਹਿਣ ਤੇ ਅਸੀਂ ਐਜ਼ ਆਡੀਅੰਸ ਵੀ ਕਮਿਟ ਕਰੀਏ ਕਿ ਅਸੀਂ ਦੇਖਣ ਜਾਵਾਂਗੇ ਥੀਏਟਰਸ ਦੇ ਵਿੱਚ, ਸੋ that ਇਹਨਾਂ ਨੂੰ ਹੋਰ ਹੁੰਗਾਰਾ ਮਿਲੇ। ਤੇ ਅਸੀਂ ਅੱਜ ਸਟਾਰਕਾਸਟ ਨੂੰ ਮਿਲ ਕੇ ਬਹੁਤ ਖੁਸ਼ ਹੋਏ ਹਾਂ। ਸਾਰੇ ਥੀਏਟਰ ਆਰਟਿਸਟ ਨੇ, ਸਭ ਨੇ ਬਹੁਤ ਮਿਹਨਤ ਕੀਤੀ ਹੈ। ਉੱਥੇ ਹੀ ਅਸੀਂ ਮਿਸ ਕਰਦੇ ਹਾਂ ਅ, ਪੰਕਜ ਕਪੂਰ ਜੀ ਨੂੰ। I think ਤੀਹ ਪੈਂਤੀ ਸਾਲ ਹੋ ਗਏ ਉਹਨਾਂ ਨੂੰ ਪੰਜਾਬੀ ਸਿਨੇਮਾ ਨੂੰ ਛੱਡੇ ਹੋਏ, ਕਹਿ ਲਓ ਕਿ ਹੁਣ ਉਹ ਵਾਪਸ ਆਏ ਨੇ ਐਂਡ ਅਸੀਂ ਅਪਰੀਸ਼ੀਏਟ ਕਰਦੇ ਹਾਂ and we will love to see him more in Punjabi cinema.
ਅੱਜ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਅ, ਇਸ ਮੂਵੀ ਦੇ ਸਟਾਰ ਕਾਸਟ ਸਾਡੇ ਕੋਲ ਆਏ ਨੇ ਔਰ ਪੰਕਜ ਕਪੂਰ ਸਰ ਨੂੰ ਅਸੀਂ ਮਿਸ ਕਰ ਰਹੇ ਹਾਂ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਉਹਨਾਂ ਦੇ ਫੈਨ ਹਾਂ, ਜਦੋਂ ਤੋਂ ਉਹਨਾਂ ਦਾ ਕਰਮਚੰਦ ਚੱਲਦਾ ਸੀਗਾ, ਜਸੂਸ ਕਰਮਚੰਦ। ਤੇ ਇਸ ਤੋਂ ਇਲਾਵਾ ਜਿੰਨੇ ਉੱਘੇ ਅਦਾਕਾਰ ਇਸ ਫਿਲਮ 'ਚ ਨੇ, ਅਸੀਂ ਉਹਨਾਂ ਨੂੰ ਮਿਲ ਕੇ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ। ਅਸੀਂ ਟ੍ਰੇਲਰ ਦੇਖਿਆ ਅਜੇ, ਟ੍ਰੇਲਰ ਦੇਖ ਕੇ ਅਸੀਂ ਬਹੁਤ ਉਤਸ਼ਾਹਿਤ ਹਾਂ ਕਿ ਅਸੀਂ ਜਲਦੀ ਹੀ ਇਹ ਮੂਵੀ ਦੇਖਣ ਜਾਵਾਂਗੇ ਔਰ ਉਮੀਦ ਕਰਦੇ ਹਾਂ ਕਿ ਸਾਰੇ ਬੱਚੇ, ਸਾਰੀ ਆਡੀਅੰਸ ਵੀ ਇਸ ਮੂਵੀ ਨੂੰ ਬਹੁਤ ਜ਼ਿਆਦਾ ਪਿਆਰ ਦੇਣਗੇ।
ਸਤਿ ਸ਼੍ਰੀ ਅਕਾਲ ਜੀ। ਅੱਜ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ Raavi De Kande ਦੀ ਸਟਾਰ ਕਾਸਟ ਪਹੁੰਚੀ ਆ। ਅ, ਫਿਲਮਾਂ ਤਾਂ ਪਹਿਲਾਂ ਵੀ ਬਹੁਤ ਬਣੀਆਂ ਨੇ, ਹੁਣ ਵੀ ਬਣ ਰਹੀਆਂ ਤੇ ਅੱਗੇ ਵੀ ਬਣਨਗੀਆਂ, ਪਰ ਇਹੋ ਜਿਹੀ ਜਿਹੜੀ ਵਿਲੱਖਣ ਫਿਲਮ ਜਤਿੰਦਰ ਚੌਹਾਨ ਤੇ ਸੰਦੀਪ ਸਿੱਧੂ ਨੇ ਬਣਾਈ ਆ, ਉਹ ਵਾਕਈ ਕਾਬਲੀਅਤ ਤਾਰੀਫ ਆ। ਮੈਂ ਤਾਂ ਫਿਲਮ ਦੇਖ ਚੁੱਕਾ ਵੈਸੇ ਤਾਂ। ਫਿਲਮ ਦੇਖ ਕੇ ਮੈਂ ਇੰਨਾ ਕੁ ਇੰਪ੍ਰੈਸ ਹੋਇਆ ਕਿ ਮੈਂ ਟੀਮ ਨੂੰ ਰਿਕੁਐਸਟ ਕੀਤੀ ਵੀ ਸਾਡੇ ਕਾਲਜ ਪਹੁੰਚੋ। ਉਹਦਾ ਕਾਰਨ ਹੈ ਕਿ ਯੂਥ ਨੂੰ ਪਤਾ ਲੱਗਣਾ ਚਾਹੀਦਾ ਕਿ ਇਦਾਂ ਦੇ ਡਿਫਰੈਂਟ ਸਬਜੈਕਟ ਵੀ ਬਣਨੇ ਚਾਹੀਦੇ ਨੇ। ਸੋ ਅੱਜ ਸਾਡੇ ਕਾਲਜ ਦੇ ਵਿੱਚ ਅ, ਸੰਦੀਪ ਕੌਰ ਸਿੱਧੂ ਤੇ ਨਾਲ ਜਤਿੰਦਰ ਚੌਹਾਨ, ਅ, ਜੱਸੀ ਹੋਣੀ, ਧੀਰਜ ਕੁਮਾਰ ਜੀ, ਸੈਮੂਅਲ ਜੌਨ ਤੇ ਧੀਰਜ ਹੋਣੀ ਪਹੁੰਚੇ ਨੇ ਸਟਾਰ ਕਾਸਟ। ਉਹਨਾਂ ਸਾਰਿਆਂ ਨੇ ਬੱਚਿਆਂ ਨਾਲ ਬਹੁਤ ਵਧੀਆ ਇੰਟਰੈਕਸ਼ਨ ਕੀਤੀ ਤੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਬੱਚਿਆਂ ਦਾ ਤੇ ਸਟਾਫ ਦਾ ਵਾਅਦਾ ਆ ਕਿ ਇਸ ਫਿਲਮ ਨੂੰ ਪੂਰੀ ਤਰ੍ਹਾਂ ਕਾਮਯਾਬ ਬਣਾਉਣਗੇ ਜੀ। ਧੰਨਵਾਦ।